ਮਨਪ੍ਰੀਤ ਇਆਲੀ ਉਹਨਾਂ ਦਾ ਬਿਆਨ ਨਿਕਲ ਕੇ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਜੋ ਹੁਣ ਤੱਕ ਅਕਾਲੀ ਦਲ ਦੇ ਵਿੱਚ ਭਰਤੀ ਹੋਊਗੀ, ਉਸ ਦੇ ਵਿੱਚ ਕਿ ਸਾਨੂੰ ਨਹੀਂ ਪੁੱਛਿਆ ਗਿਆ, ਸਾਤੋਂ ਕੋਈ ਰਾਏ ਵੀ ਨਹੀਂ ਲਈ ਗਈ। ਤੇ ਉਧਰਲੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਦੇ ਮਸਲੇ ਦੇ ਵਿੱਚ ਵੀ ਉਹਨਾਂ ਨੇ ਟਿੱਪਣੀ ਕੀਤੀ, ਉਹ ਕਹਿੰਦੇ ਕਿ ਬਹੁਤ ਗਲਤ ਹੋਇਆ।
ਦੇਖੋ, ਮਨਪ੍ਰੀਤ ਸਿੰਘ ਇਆਲੀ ਸੁਹਿਰਦ ਲੀਡਰਾਂ ਚੋਂ ਜਾਣੇ ਜਾਂਦੇ ਨੇ ਔਰ ਅੱਜ ਦੀ ਤਰੀਕ 'ਚ ਉਹ ਸਿਧਾਂਤ ਦੇ ਅਨੁਸਾਰ ਚੱਲ ਰਹੇ ਨੇ। ਇਸੇ ਕਾਰਨ ਉਹ ਨਾ ਸਿੱਧੇ ਰੂਪ 'ਚ ਸੁਧਾਰ ਲਹਿਰ ਵਾਲਿਆਂ 'ਚ ਨੇ, ਇਸੇ ਲਈ ਉਹ ਨਾ ਸਿੱਧੇ ਰੂਪ 'ਚ ਅੱਜ ਅਕਾਲੀ ਦਲ ਬਾਦਲ ਧਿਰ ਨਾਲ ਨੇ। ਸੋ ਆਪਣੀ ਜਿਸ ਪਿਰਤ ਤੇ ਕਾਇਮ ਦਿਖ ਰਹੇ ਨੇ, ਉਹ ਸਿੱਧਾ ਹਵਾਲਾ ਦੇ ਰਹੇ ਨੇ ਕਿ ਜੋ ਅਕਾਲ ਤਖਤ ਸਾਹਿਬ ਦੇ ਹੁਕਮ ਨੇ, ਮੈਂ ਤਾਂ ਉਹਦੇ ਅਨੁਸਾਰ ਅੱਗੇ ਵਧਣਾ ਤੇ ਸੱਤ ਮੈਂਬਰੀ ਕਮੇਟੀ ਉਸ ਦੀ ਪ੍ਰਤੀਕ ਹੈ ਤੇ ਮੈਂ ਉਹਦੇ ਨਾਲ ਕੰਮ ਕਰਨਾ। ਪਰ ਜਦੋਂ ਹੁਣ ਬਲਵਿੰਦਰ ਸਿੰਘ ਭੂੰਦੜ ਹੋਰੀ ਲਾਂਭੇ ਹੋ ਗਏ, ਸਾਰੀ ਪ੍ਰਕਿਰਿਆ ਤੋਂ ਪਰੇ ਹੋ ਗਏ, ਤਾਂ ਉਹਨਾਂ ਨੇ ਕਿਹਾ ਵੀ ਇਹ ਤਾਂ ਧੋਖਾ ਕਰ ਰਹੇ ਨੇ, ਇਹ ਤਾਂ ਕਮੇਟੀ ਨੂੰ ਪਿੱਠ ਦਿਖਾ ਰਹੇ ਨੇ, ਇਹ ਤਾਂ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਪਿੱਠ ਦਿਖਾ ਰਹੇ ਨੇ। ਇਸ ਲਈ ਇਹ ਕਹਿੰਦੇ ਕਿ ਇਹ ਪ੍ਰਕਿਰਿਆ ਇਹਨਾਂ ਦਾ ਸਪਸ਼ਟ ਹੈ। ਇੱਕ ਤਾਂ ਉਧਰ ਨੂੰ ਸਿੱਧੇ ਹੋ ਗਏ।